ਨੱਬੇ ਹਜ਼ਾਰ ਰੁਪਏ ਦੀ ਨੌਕਰੀ ਛੱਡ ਕੇ ਇੱਕ ਬੰਦਾ ਸੋਲਾਂ ਹਜ਼ਾਰ ਕਿਲੋਮੀਟਰ ਦੀ ਪੈਦਲ ਯਾਤਰਾ ਹੀ ਕਰ ਚੁੱਕਿਆ ਤੇ ਹਜੇ ਉਹਦੀ ਯਾਤਰਾ ਪੂਰੀ ਨਹੀਂ ਹੋਈ। ਕਹਿ ਦਈਏ ਚਾਰ ਦਸੰਬਰ ਦੋ ਹਜ਼ਾਰ ਬਾਈ ਨੂੰ ਇਹ ਯਾਤਰਾ ਸ਼ੁਰੂ ਹੋਈ ਸੀ ਤੇ ਚਾਰ ਦਸੰਬਰ ਇਸ ਦੋ ਹਜ਼ਾਰ ਚੌਵੀ ਨੂੰ ਇਹ ਯਾਤਰਾ ਪੂਰੀ ਹੋਣੀ ਆ। ਕਿਸ ਮੁੱਦੇ ਤੇ, ਕਿਸ ਗੱਲ ਲਈ ਤੇ ਕਿਸ ਗੱਲ ਲਈ ਨੌਕਰੀ ਛੱਡੀ ਤੇ ਕਿਹਦੇ ਲਈ, ਸਾਰੀ ਗੱਲਬਾਤ ਕਰਦੇ ਆਂ। ਮੇਰਾ ਭਰਾ ਏ, ਮੇਰਾ ਵੱਡਾ ਭਰਾ ਏ, ਜਿਹਦੇ ਤੇ ਮਾਣ ਹੋਣਾ ਚਾਹੀਦਾ ਆਪਾਂ ਨੂੰ, ਇੱਕ ਇੱਕ ਪੰਜਾਬੀ ਨੂੰ, ਸਾਰੇ ਦੁਨੀਆ ਦੇ ਇੱਕ ਇੱਕ ਬੰਦੇ ਨੂੰ, ਭੈਣਾਂ ਨੂੰ, ਭਰਾਵਾਂ ਨੂੰ। ਆਸ਼ੂਤੋਸ਼ ਪਾਂਡੇ ਭਰਾ ਦਾ ਨਾਂ ਏ। ਚਾਰ ਦਸੰਬਰ ਦੋ ਹਜ਼ਾਰ ਬਾਈ ਨੂੰ ਚੱਲਿਆ ਸੀ ਭਰਾ ਪੈਦਲ ਯਾਤਰਾ ਤੇ। ਯਾਤਰਾ ਕਾਹਦੀ ਸੀ, ਕੀ ਸੋਚ ਲੈ ਕੇ ਚੱਲਿਆ ਸੀ? ਆਪਣਾ ਵਾਤਾਵਰਨ ਬਚਾਉਣਾ। ਇਸ ਬੰਦੇ ਨੇ ਜਦੋਂ ਭਰਾ ਦੀਆਂ ਖਬਰਾਂ ਆਈਆਂ, ਜਦੋਂ ਭਰਾ ਬਾਰੇ ਪਤਾ ਕੀਤਾ ਗਿਆ, ਹੋਰ ਭਰਾਵਾਂ ਨੇ ਵੀਡੀਓ ਪਾਈਆਂ ਤਾਂ ਪਤਾ ਲੱਗਿਆ। ਪਹਿਲੀ ਗੱਲ ਜੋ ਦੱਸਦਾ ਕਿ ਇਸ ਭਰਾ ਦੀ ਦੋ ਸਾਲ ਦੀ ਯਾਤਰਾ ਸੀ ਜੋ ਚਾਰ ਦਸੰਬਰ ਦੋ ਹਜ਼ਾਰ ਬਾਈ ਤੋਂ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਖਤਮ ਹੋਣੀ ਆ ਅਯੋਧਿਆ ਦੇ ਵਿੱਚ, ਤੇ ਇੱਕ ਮਿਲੀਅਨ ਜਾਣੀ ਕਿ ਦਸ ਲੱਖ ਬੂਟਾ ਲਾਉਣਾ ਦੁਨੀਆ ਦੇ ਵਿੱਚ, ਦਸ ਲੱਖ ਬੂਟਾ ਆਪਣੇ ਇਨਵਾਇਰਮੈਂਟ ਨੂੰ, ਆਪਾਂ ਨੂੰ ਬਚਾਉਣ ਲਈ, ਚੰਗਾ ਸਾਹ ਦੇਣ ਲਈ, ਚੰਗੀ ਜ਼ਿੰਦਗੀ ਦੇਣ ਲਈ। ਜੇ ਇੱਕ ਬੰਦਾ ਇਹ ਸੋਚੀ ਬੈਠਾ ਮੈਂ ਦਸ ਲੱਖ ਬੂਟਾ ਦੋ ਸਾਲਾਂ ਚ ਲਾਉਣਾ, ਤਾਂ ਆਪਾਂ ਦਸ ਬੂਟੇ ਤਾਂ ਲਾ ਹੀ ਸਕਦੇ ਹਾਂ ਮਹੀਨੇ ਦੇ ਵਿੱਚ, ਬਾਹਲਾ ਨਹੀਂ। ਭਰਾ ਬਾਰੇ ਗੱਲਬਾਤ ਕਰਦੇ ਹਾਂ। ਚਾਰ ਦਸੰਬਰ ਦੋ ਹਜ਼ਾਰ ਬਾਈ ਨੂੰ ਭਰਾ ਚੱਲਿਆ ਸੀ। ਟੋਟਲ ਸੋਲਾਂ ਹਜ਼ਾਰ ਕਿਲੋਮੀਟਰ ਦੀ ਯਾਤਰਾ ਤੈਅ ਕਰ ਚੁੱਕਿਆ। ਅਠਾਰਾਂ ਸਟੇਟਾਂ ਭਰਾ ਨੇ ਪੂਰੀਆਂ ਕਰਤੀਆਂ ਜੋ ਪੂਰੀਆਂ ਹੋ ਗਈਆਂ ਨੇ। ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਯਾਤਰਾ ਸਮਾਪਤ ਹੋਊਗੀ ਅਯੋਧਿਆ ਦੇ ਵਿੱਚ। ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਭਰਾ ਕੰਮ ਕਰਦਾ ਸੀ ਤੇ ਨੱਬੇ ਹਜ਼ਾਰ ਰੁਪਈਆ ਭਰਾ ਕਹਿੰਦਾ ਆਪਦੇ ਮੂੰਹੋਂ ਕਿ ਮੈਂ ਮਹੀਨੇ ਦਾ ਕਮਾਉਂਦਾ ਸੀ। ਇੱਕ ਮਿਲੀਅਨ ਜਾਣੀ ਕਿ ਦਸ ਲੱਖ ਬੂਟੇ ਜਿਹੜੇ ਲਾਉਣੇ ਆ ਆਪਣਾ ਇਨਵਾਇਰਮੈਂਟ ਸੰਭਾਲਣ ਵਾਸਤੇ, ਨਵੇਂ ਮੁੰਡਿਆਂ ਨੂੰ, ਸਾਡੇ ਵਰਗੇ ਮੁੰਡਿਆਂ ਨੂੰ, ਮੇਰੇ ਮੇਰੇ ਉਮਰ ਦੇ ਭਰਾਵਾਂ ਨੂੰ, ਭੈਣਾਂ ਨੂੰ ਜਾਗਰੂਕ ਕਰਨ ਲਈ, ਲੋਕਾਂ ਨੂੰ ਜਾਗਰੂਕ ਕਰਨ ਲਈ ਕਿ ਆਪਾਂ ਇਨਵਾਇਰਮੈਂਟ ਬਚਾਈਏ, ਆਪਣਾ ਦੇਸ਼ ਬਚਾਈਏ ਤੇ ਥੋੜ੍ਹਾ ਜਿਹਾ ਸਿੱਧੇ ਪਾਸੇ ਹੋਈਏ, ਯਾਨੀ ਕਿ ਇੱਕ ਚੰਗੀ ਆਵਾਜ਼ ਉਠਾਈ ਆ। ਪੈਸਾ, ਸ਼ੋਹਰਤ ਸਾਰਾ ਕੁਛ ਇੱਕ ਪਾਸੇ ਛੱਡ ਕੇ ਰੱਖ ਕੇ ਇਹ ਦੋ ਸਾਲ ਹੋ ਗਏ ਭਰਾ ਦੀ ਮਿਹਨਤ ਨੂੰ ਤੇ ਕਹਿ ਦਈਏ ਸ਼ਾਇਦ ਲੁਕਿਆ ਛੁਪਿਆ ਰਿਹਾ ਜਾਂ ਆਪਣੇ ਤੱਕ ਹੁਣ ਪਹੁੰਚਿਆ। ਤੇ ਭਰਾ ਸਾਡੇ ਪਿੰਡ ਵਿੱਚ ਦੀ, ਮੇਰੇ ਪਿੰਡ ਵਿੱਚ ਅਜੀਤਵਾਲ ਦੇ ਵਿੱਚ ਦੀ ਲੰਘਿਆ, ਜ਼ਿਲ੍ਹਾ ਮੋਗੇ ਦਾ ਪਿੰਡ ਆ, ਪਿੰਡ ਅਜੀਤਵਾਲ ਪੰਜਾਬ ਦੇ ਵਿੱਚ। ਜਦੋਂ ਭਰਾ ਪਹੁੰਚਿਆ ਅਸੀਂ ਸ਼ਾਇਦ ਨਹੀਂ ਸੀ, ਪਰ ਸੁਖਦੇਵ ਸਿੰਘ ਮਿਆਣਾ ਜੀ, ਵਾਈਸ ਪ੍ਰਧਾਨ ਚੜ੍ਹਦੀ ਕਲਾ ਆਟੋ ਯੂਨੀਅਨ ਅਜੀਤਵਾਲ, ਲਖਵੀਰ ਸਿੰਘ ਕੋਕਰੀ, ਸਤਪਾਲ ਸਿੰਘ ਕੋਕਰੀ, ਅਤਵਾਰ ਸਿੰਘ ਅਜੀਤਵਾਲ, ਮਾਸਟਰ ਜੀ ਅਜੀਤਵਾਲ ਤੋਂ, ਮਾਸਟਰ ਕਰਤਾਰ ਜੀ ਅਜੀਤਵਾਲ ਤੋਂ, ਹਰਭਜਨ ਸਿੰਘ ਪ੍ਰਧਾਨ ਜੀ, ਹਰਿੰਦਰ ਸਿੰਘ ਕੈਸ਼ੀਅਰ। ਇਹ ਭਰਾਵਾਂ ਨੇ ਉਸ ਭਰਾ ਦੀ ਕਹਿ ਦਈਏ ਹੌਸਲਾ ਅਫਜ਼ਾਈ ਕੀਤੀ, ਉਹਨੂੰ ਸਨਮਾਨਿਤ ਕੀਤਾ ਤੇ ਭਰਾ ਨੂੰ ਜਜ਼ਬਾ ਦਿੱਤਾ ਅੱਗੇ ਵਧਣ ਦਾ ਕਿ ਤੇਰੇ ਨਾਲ ਆ ਤੇ ਆਪਾਂ ਨੂੰ ਨਾਲ ਖੜਨ ਦੀ ਲੋੜ ਵੀ ਆ।
ਤੇ ਧੰਨਵਾਦ ਕਰਦਾ ਜਿਨ੍ਹਾਂ ਦਾ, ਮੈਥੋਂ ਸਾਰੇ ਵੱਡੇ ਨੇ, ਜਿਨ੍ਹਾਂ ਦਾ ਮੈਂ ਨਾਮ ਲਿਆ ਤੇ ਜਿਨ੍ਹਾਂ ਨੇ ਸਾਡੇ ਪਿੰਡ ਦਾ ਤੇ ਮੇਰਾ ਵੀ ਅੱਜ ਵੀਡੀਓ 'ਚ ਬੋਲਣ ਲਈ ਮਾਣ ਵਧਾਇਆ। ਭਰਾ ਆਇਆ, ਉਹਦੀ ਸੇਵਾ ਕੀਤੀ, ਸੇਵਾ ਕਰਨੀ ਬਣਦੀ ਹੈ, ਇਹੋ ਜਿਹੇ ਬੰਦੇ ਦੀ ਸੇਵਾ ਕਰਨੀ ਵੀ ਚਾਹੀਦੀ ਹੈ। ਸੇਵਾ ਇਹ ਵੀ ਨਾਲ ਕਰਨੀ ਚਾਹੀਦੀ ਹੈ ਕਿ ਆਪਾਂ ਉਹਦਾ ਮਦਦ ਕਰੀਏ, ਉਹਦਾ ਹੱਥ ਵਟਾਈਏ। ਜੇ ਉਹ ਦਸ ਲੱਖ ਬੂਟਾ ਦੋ ਸਾਲਾਂ ਦੇ ਵਿੱਚ ਭਰਾ ਲਾਉਣ ਦੀ ਤਮੰਨਾ ਰੱਖਦਾ, ਤਾਂ ਆਪਾਂ ਮਹੀਨੇ 'ਚ ਦਸ ਬੂਟੇ ਲਾਉਣ ਦੀ ਤਾਂ ਤਮੰਨਾ ਰੱਖੀਏ, ਜੇ ਜ਼ਿਆਦਾ ਨਹੀਂ ਤਾਂ। ਕੰਮ ਵੀ ਕਰੀਏ ਤੇ ਪੁੰਨ ਵੀ ਕਰੀਏ। ਆਪ ਨੂੰ ਵੀ ਮੈਨੂੰ ਲਾਗੂ ਕਰਨੀ ਚਾਹੀਦੀ ਹੈ ਇਹ ਚੀਜ਼, ਆਪਾਂ ਬਾਹਲੇ ਸਿਆਣੇ ਨਹੀਂ। ਦੇਖਣ ਵਾਲੇ ਭਰਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਆਸ਼ੂਤੋਸ਼ ਭਰਾ ਲਈ, ਸਲੂਟ ਆ ਭਰਾ ਨੂੰ।